Janta di awaz ਚੈਨਲ ਦੇਖਦੇ ਸਾਰੇ ਦੋਸਤਾਂ ਦਾ ਸਵਾਗਤ ਹੈ। ਇਸ ਵਕਤ ਅਸੀਂ ਖੜੇ ਹਾਂ ਮੇਰੇ ਹੀ ਪਿੰਡ ਟੱਲੇਵਾਲ ਦੇ ਵਿੱਚ। ਤੁਸੀਂ ਦੇਖ ਸਕਦੇ ਹੋ ਸਾਡੇ ਨਾਲ ਵੱਡੀ ਗਿਣਤੀ ਦੇ ਵਿੱਚ ਜਿਹੜੀਆਂ ਟਰਾਲੀਆਂ ਮਿੱਟੀ ਦੇ ਨਾਲ ਲੱਦੀਆਂ ਹੋਈਆਂ ਨੇ, ਭਰੀਆਂ ਹੋਈਆਂ ਨੇ। ਆਪਾਂ ਗੱਲਬਾਤ ਕਰਾਂਗੇ ਕਿ ਜਿਹੜੀ ਇਹ ਮਿੱਟੀ ਦੀਆਂ ਟਰਾਲੀਆਂ ਨੇ ਇਹ ਕਿੱਥੇ ਲੈ ਕੇ ਜਾ ਰਿਹਾ, ਕਿਹੜੀ ਗਊਸ਼ਾਲਾ 'ਚ ਲੈ ਕੇ ਜਾ ਰਿਹਾ। ਸਾਡੇ ਨਾਲ ਸਾਡੇ ਟੱਲੇਵਾਲ ਦੇ ਨਗਰ ਨਿਵਾਸੀ ਮੌਜੂਦ ਹੈ, ਆਪਾਂ ਗੱਲਬਾਤ ਕਰਦੇ ਹਾਂ ਕਿ ਉਹਨਾਂ ਦਾ ਕੀ ਕਹਿਣਾ ਗਾ। ਕੀ ਕਹਿਣਾ ਚਾਹੋਗੇ ਜਿਹੜੀ ਮਿੱਟੀ ਦੀ ਫ੍ਰੀ ਸੇਵਾ ਕਰਦੇ ਆ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ। ਇਹ ਬਾਬਾ ਬੋਰੇ ਵਾਲੇ ਤੋਂ ਬਧਨੀ ਕਲਾਂ ਜਾ ਰਹੀ ਹੈ, ਸਾਰਾ ਹੀ ਮਿੱਟੀ ਜਿੰਨੀ ਜਾਂਦੀ ਆ। ਸਾਡੇ ਨਾਲ ਸੇਵਾਦਾਰ ਵੱਧ ਤੋਂ ਵੱਧ ਜੁੜਦੇ ਆ ਇਸ ਸਾਲ। ਮਹਾਰਾਜ ਦੀ ਕਿਰਪਾ ਇੰਨੀ ਆ ਕਿ ਜਦੋਂ ਇਹਨਾਂ ਨੂੰ ਕਹਿ ਦੇਣਾ ਫੋਨ ਤੇ, ਉਹਦੀ ਨਾਲ ਨਾਲ ਤਿਆਰ ਹੁੰਦੇ ਆ ਸਾਰੇ। ਬਸ ਕਿਸੇ ਤੋਂ ਤੇਲ ਵੀ ਨਹੀਂ ਪਾਉਂਦੇ ਆਪਾਂ ਤੋਂ, ਸਾਰਾ ਤੇਲ ਆਪ ਆਪਦਾ ਫੂਕ ਕੇ ਜਾਂਦਾ। ਸੇਵਾ 'ਚ ਵੱਧ ਤੋਂ ਵੱਧ ਹਿੱਸਾ ਲੈਂਦੇ ਆ ਆਏ ਯਾਰੀ। ਜਿੱਥੇ ਆਪਣਾ 20 ਟਰੈਕਟਰ ਜੇਕਰ 30 ਟਰੈਕਟਰ ਹੋ ਗਏ ਆਪਣੇ ਕੋਲੇ ਰੇਤੇ ਦੇ ਭਰੇ ਵੇ ਤਿਆਰ। ਇੰਨੀ ਬੇਨਤੀ ਕਰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ।
ਹਾਂ, ਸਾਨੂੰ ਇਹੀ ਦੱਸਿਆ ਵੀਰ ਨੇ ਕਿ ਜਿਹੜੇ ਟਰੈਕਟਰ ਟਰਾਲੀਆਂ ਨੇ ਇਹਨਾਂ ਕੋਲੇ ਅੱਜ ਵੱਡੀ ਗਿਣਤੀ ਵਿੱਚ ਨੇ, ਪਰ ਕਹਿੰਦੇ ਨੇ ਜਦੋਂ ਸੰਘਰਸ਼ ਸ਼ੁਰੂ ਹੁੰਦਾ ਹੈ ਉਸ ਵਕਤ ਪਹਿਲਾਂ ਜੋ ਸਟਾਰਟਿੰਗ ਕੀਤੀ ਆ ਤਾਂ ਬਹੁਤ ਘੱਟ ਟਰੈਕਟਰ ਸੀਗੇ ਇਹਨਾਂ ਦੇ ਨਾਲ ਜਾਂਦੇ ਹੁੰਦੇ ਸੀਗੇ, ਪਰ ਹੌਲੀ ਹੌਲੀ ਜਿਹੜਾ ਸੰਘਰਸ਼ ਆ ਉਹ ਵੱਡਾ ਹੋ ਜਾਂਦਾ। ਸਾਡੇ ਨਾਲ ਵੀਰ ਮੌਜੂਦ ਹੈ, ਆਪਾਂ ਗੱਲ ਕਰਦੇ ਹਾਂ। ਹਾਂਜੀ, ਕੀ ਕਹਿਣਾ ਚਾਹੋਗੇ ਜੀ?
ਅਸੀਂ ਤਾਂ ਕਹਿੰਦੇ ਜੀ ਜਵਾਨਾਂ ਦਾ ਬਹੁਤ ਧੰਨਵਾਦ ਆ ਜਿਹੜੇ ਸੇਵਾ ਕਰਦੇ ਆ ਫ੍ਰੀ ਗਊਸ਼ਾਲਾ ਤੇ ਮਿੱਟੀ ਜਾਂਦੀ ਆ ਗਊਆਂ ਵਾਸਤੇ, ਬਹੁਤ ਬਹੁਤ ਧੰਨਵਾਦ ਹੈ ਜੀ।
ਜਿਵੇਂ ਵੀਰ ਨੇ ਦੱਸਿਆ ਕਿ ਜਿਹੜੀ ਸੇਵਾ ਕਰਨੀ ਆ ਬਹੁਤ ਵੱਡੀ ਗੱਲ ਆ, ਜਿਵੇਂ ਕਹਿੰਦੇ ਆਪਾਂ ਦਿਲ ਤੋਂ ਬਿਨਾਂ ਮਤਲਬ ਸੇਵਾ ਨਹੀਂ ਹੁੰਦੀ। ਤੁਸੀਂ ਦੇਖ ਸਕਦੇ ਹੋ ਜਿਹੜੀ ਵੱਡੀ ਗਿਣਤੀ ਦੇ ਵਿੱਚ ਜਿਹੜੀ ਟਰੈਕਟਰ ਟਰਾਲੀਆਂ ਨੇ ਮਿੱਟੀ ਦੇ ਨਾਲ ਭਰੀਆਂ ਹੋਈਆਂ ਨੇ, ਤੇ ਤੁਸੀਂ ਦੇਖ ਸਕਦੇ ਹੋ ਸਾਡੇ ਨਾਲ ਜੁੜੇ ਨੇ ਵੀਰ, ਹੋਰ ਵੀ ਪਿੰਡ ਵਾਸੀ ਨੇ, ਆਪਾਂ ਗੱਲਬਾਤ ਉਹਨਾਂ ਨਾਲ ਵੀ ਕਰਾਂਗੇ ਕਿ ਉਹਨਾਂ ਦਾ ਕੀ ਕਹਿਣਾ ਗਾ। ਹਾਂਜੀ ਹਾਂਜੀ ਬਿੰਦਰ ਜੀ।
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ।
ਕਿੱਥੇ ਮਿੱਟੀ ਲੈ ਕੇ ਜਾ ਰਹੇ ਹੋ?
ਇਹ ਬਧਨੀ ਜੀ ਗਊਸ਼ਾਲਾ 'ਚ।
ਠੀਕ ਹੈ। ਤੁਸੀਂ ਹਰ ਵਾਰ ਮਤਲਬ ਸੇਵਾ ਨਿਭਾ ਰਹੇ ਹੋ, ਜਦੋਂ ਤੁਸੀਂ ਸਟਾਰਟਿੰਗ ਕੀਤਾ ਸੀ ਉਦੋਂ ਘੱਟ ਗਿਣਤੀ ਵਿੱਚ ਸੀ ਤੁਸੀਂ, ਹੈ ਨਾ? ਅੱਜ ਤੁਹਾਡੇ ਜਿਹੜੀ ਗਿਣਤੀ ਆ ਬਹੁਤ ਵੱਧ ਚੁੱਕੀ ਹੈ, ਕੀ ਕਹੋਗੇ?
ਇਹ ਸੇਵਾ ਜੀ ਭਾਵਨਾ ਹਰੇਕ ਦੀ, ਸੰਗਤ ਵੱਧਦੀ ਜਾਂਦੀ ਹਰੇਕ ਵਾਰ ਸਾਡੇ ਨਾਲ, ਇਸ ਕਰਕੇ ਅੰਗਹੀਨ ਨੇ ਪਸ਼ੂ ਉਹ, ਉਹਨਾਂ ਵਾਸਤੇ ਸੇਵਾ ਜਾਂਦੀ ਹੈ।
ਇਹਨਾਂ ਨੇ ਵੀ ਦੱਸਿਆ ਕਿ ਜਿਹੜੇ ਉਹ ਪਸ਼ੂ ਨੇ ਅੰਗਹੀਨ ਨੇ, ਅੱਖਾਂ ਤੋਂ ਵੀ ਮਤਲਬ ਨਹੀਂ ਦੇਖ ਪਾਉਂਦੇ, ਇਹ ਜਿਹੜੀ ਮਿੱਟੀ ਆ ਉਹਨਾਂ ਵਾਸਤੇ ਉੱਥੇ ਸੇਵਾ ਕੀਤੀ ਜਾਂਦੀ ਹੈਗੀ। ਹਾਂਜੀ, ਕੀ ਨਾਮ ਹੈ ਤੁਹਾਡਾ ਜੀ?
ਮੰਟੂ ਹੈ ਜੀ।
ਅੱਛਾ ਮੰਟੂ ਜੀ, ਕੀ ਕਹਿਣਾ ਚਾਹੋਗੇ ਕਿ ਅੱਜ ਮਿੱਟੀ ਲੈ ਕੇ ਜਾ ਰਹੇ ਆ?
ਹਾਂਜੀ, ਇਹ ਉੱਥੇ ਆਪਣੇ ਬਧਨੀ ਸੰਤਾਂ ਦੇ ਲੈ ਕੇ ਜਾਣੀ ਹੈ ਜੀ, ਜਿਹੜੇ ਉੱਥੇ ਪਸ਼ੂ ਆ, ਗਾਈਆਂ ਦੀ ਵਾਰਾਂ ਦੀ ਸੇਵਾ ਕਰਦੇ ਆ ਜੀ ਉੱਥੇ ਸੰਤ। ਤੇ ਅੱਗੇ ਵੀ ਜਦੋਂ ਬਾਬਾ ਜੀ ਉੱਥੋਂ ਹੁਕਮ ਲੱਗਦਾ ਉਦੋਂ ਲੈ ਕੇ ਪਹੁੰਚਦੇ ਆ ਜੀ ਉੱਥੇ ਰੇਤਾ।
ਯਾਨੀ ਕਿ ਹਰ 6 ਮਹੀਨੇ ਬਾਅਦ ਜਾਂਦੇ ਹੋ?
ਹਾਂ, ਜਾਂਦੇ ਆ ਜੀ।
ਅੱਜ ਕਿੱਡੀ ਵੱਡੀ ਗਿਣਤੀ ਜਾ ਰਹੇ ਹੋ?
ਅੱਜ ਹੈਗੇ ਆ ਜੀ 50-60 ਟਰੈਕਟਰ ਜੀ। ਹਾਂਜੀ, ਕੁਛ ਆਪਣੇ ਪਿੰਡ ਦੇ ਆ ਜੀ, ਕੁਛ ਭੋਤਨਿਆਂ ਦੇ ਆ ਜੀ। ਹਾਂਜੀ।
ਇਹ ਸੀਗੇ ਸਾਡੇ ਨਾਲ ਟੱਲੇਵਾਲ ਦੇ ਸਾਡੇ ਮੇਰੇ ਦੋਸਤ, ਜਿਨ੍ਹਾਂ ਨੇ ਤੁਹਾਨੂੰ ਦੱਸਿਆ ਕਿ ਜਿਹੜੀ ਇਹ ਬਧਨੀ ਗਊਸ਼ਾਲਾ ਦੇ ਵਿੱਚ ਮਿੱਟੀ ਲੈ ਕੇ ਜਾ ਰਹੇ ਨੇ। ਹੋਰ ਵੀ ਸਾਡੇ ਨਾਲ ਬਹੁਤ ਸਾਰੇ ਸਾਡੇ ਜਿਹੜੇ ਦੋਸਤ ਨੇ ਮੌਜੂਦ ਹੈ, ਤੁਸੀਂ ਸਾਡੇ ਨਾਲ ਜੁੜੇ ਹੋ, ਅਸੀਂ ਤੁਹਾਨੂੰ ਦਿਖਾਵਾਂਗੇ ਉਹਨਾਂ ਸਾਰਿਆਂ ਨੂੰ। ਇਹ ਵੀ ਵੀਰ ਬੈਠਾ ਹੈਗਾ। ਤੇ ਹਾਂਜੀ ਵੀਰੇ,
ਸੇਵਾ ਜੀ।
ਕਿਵੇਂ ਲੱਗਿਆ ਜੀ?
ਬਹੁਤ ਵਧੀਆ ਲੱਗਿਆ ਜੀ, ਗੁਰੂ ਘਰ ਦੀ ਸੇਵਾ 'ਤੇ ਜਾਂਦੇ।
ਠੀਕ ਹੈ, ਸੇਵਾ ਕਰਦੇ ਰਹਿਣਾ ਚਾਹੀਦਾ ਜੀ।
ਹਾਂਜੀ, ਸੇਵਾ ਜ਼ਰੂਰ ਕਰਦੇ ਰਹਿਣਾ ਚਾਹੀਦਾ ਜੀ।
ਸਾਡੇ ਨਾਲ ਇਸ ਦਲ ਜਿਹੜੇ ਮੌਜੂਦ ਹੈ। ਹਾਂਜੀ, ਧਿਆਨ ਵੀਰੇ, ਆਜੋ 2 ਮਿੰਟ ਜੀ, ਆਜੋ ਸਾਹਮਣੇ ਆਜੋ, ਕੋਈ ਗੱਲ ਨਹੀਂ, ਉੱਥੇ ਆਜੋ। ਸਾਡੇ ਨਾਲ ਜਿਹੜੇ ਇਸ ਸੰਸਥਾ ਨੂੰ ਚਲਾਇਆ, ਜਿਨ੍ਹਾਂ ਨੇ ਸ਼ੁਰੂਆਤ ਕੀਤੀ ਹੈ, ਸਾਡੇ ਨਾਲ ਧਿਆਨ ਵੀਰ ਮੌਜੂਦ ਹੈ। ਤੇ ਕਹਿੰਦੇ ਨੇ ਸ਼ੁਰੂਆਤ ਦੇ ਵਿੱਚ ਕਾਫੀ ਦਿੱਕਤਾਂ ਦਾ ਸਾਹਮਣਾ ਵੀ ਕਰਨਾ ਪੈਂਦਾ ਆ, ਕਾਫੀ ਗੱਲਾਂ ਵੀ ਸੁਣਨੀਆਂ ਪੈਂਦੀਆਂ ਨੇਗੀਆਂ। ਤੇ ਗੱਲ ਕਰਦੇ ਆ ਧਿਆਨ ਵੀਰੇ ਨਾਲ। ਹਾਂਜੀ ਧਿਆਨ ਵੀਰੇ, ਕੀ ਕਹਿਣਾ ਚਾਹੋਗੇ ਜੀ?
ਮੈਂ ਤਾਂ ਬਸ ਇਹੀ ਕਹਿਣਾ ਵੀ ਸੇਵਾ 'ਚ ਜੁੜਨ ਵੱਧ ਤੋਂ ਵੱਧ ਵਿਚਾਰੇ ਸਾਰੇ ਸੇਵਾਦਾਰ ਨੌਜਵਾਨ।
ਇੱਧਰ ਆਓ ਜੀ। ਗੱਲ ਜਦੋਂ ਸਟਾਰਟਿੰਗ ਕੀਤੀ ਸੀ ਹੈ ਨਾ, ਤੁਸੀਂ ਮਤਲਬ ਘੱਟ ਗਿਣਤੀ ਵਿੱਚ ਸੀਗੇ, ਪਰ ਅੱਜ ਵਾਹਿਗੁਰੂ ਨੇ ਕਿਰਪਾ ਕੀਤੀ ਹੈ, ਤੁਹਾਡਾ ਜਿਹੜਾ ਲਾਰਾ ਹੈਗਾ ਬਹੁਤ ਵੱਡਾ ਹੋ ਚੁੱਕਿਆ ਜੀ।
ਹਾਂਜੀ, ਜੋ ਕਿ ਵਾਹਿ ਖਾਲਸਾ ਵਾਹਿ ਫਤਿਹ ਜੀ। ਜੋ ਕਿ ਪਿੰਡ ਦੇ ਨੌਜਵਾਨ, ਟੱਲੇਵਾਲ ਦੇ ਨੌਜਵਾਨ ਹੈ, ਉਹਨਾਂ ਦੇ ਸਹਿਯੋਗ ਦੇ ਨਾਲ ਅਸੀਂ 6 ਮਹੀਨਿਆਂ ਤੋਂ ਅੰਗਹੀਣੇ ਪਸ਼ੂ ਹੈ ਜੋ ਕਿ ਉੱਥੇ ਗੁਰਦੁਆਰਾ ਗਊਸ਼ਾਲਾ ਆਪਣੀ ਬਧਨੀ ਕਲਾਂ 'ਚ ਸੇਵਾਦਾਰ ਜਾਂਦੇ ਆ, ਵੱਧ ਤੋਂ ਵੱਧ ਚੜ੍ਹ ਕੇ ਹਿੱਸਾ ਲੈਂਦੇ ਆ, ਜੋ ਕਿ ਆਪ ਤੇਲ ਸਭ ਆਪਦੇ ਕੋਲੋਂ ਆਪ ਫੂਕਦੇ ਆ, ਵੀ ਸਾਨੂੰ ਕੋਈ ਬਾਹਰੋਂ ਸਹਿਯੋਗ 1 ਰੁਪਈਏ ਦਾ ਨਹੀਂ ਆ, ਠੀਕ ਹੈ ਨਾ। ਬਾਕੀ ਜੇ ਕੋਈ ਟਰੈਕਟਰ ਲੈ ਕੇ ਜਾਂਦਾ ਹੈਗਾ ਨੌਜਵਾਨ, ਉਹਨਾਂ ਦਾ ਮਾਂ ਪਿਓ ਨਾਲ ਸਹਿਯੋਗ ਦਿੰਦਾ, ਵੀ ਕੋਈ ਆਏ ਨਹੀਂ ਕਹਿੰਦਾ ਵੀ ਤੂੰ ਤੇਲ ਫੂਕ ਕੇ ਆਉਣਾ ਜਾਂ ਟਰੈਕਟਰ ਟਰਾਲੀਆਂ ਭੰਨ ਕੇ ਆਉਣਾ। ਸਾਡਾ ਪਿੰਡ ਬੰਨੀਓ ਪੂਰਾ ਸਹਿਯੋਗ ਹੈਗਾ, ਗਊਸ਼ਾਲਾ ਗੁਰਦੁਆਰਾ ਸੇਵਾਦਾਰ ਸਾਡੇ ਹਾਜ਼ਰ ਨਾਜ਼ਰ ਹੈਗੇ।
ਨੇੜੇ ਹੋ ਜਾਓ ਜੀ। ਅੱਛਾ, ਵੱਡੀ ਗੱਲ ਕਰਦੇ ਹਾਂ ਜੀ ਆਪਾਂ ਅੱਜ ਜਿਹੜਾ ਛੇਵਾਂ ਦਰਿਆ ਵਗਿਆ ਹੋਇਆ ਨਸ਼ੇ ਦਾ ਜੀ, ਹੈ ਨਾ, ਆਪਣੀ ਨੌਜਵਾਨੀ ਨਸ਼ੇ ਤੋਂ ਬਚੀ ਹੋਈ ਹੈ ਜੀ।
ਗਲਾਸ ਦੇ ਇਹਨਾਂ ਨੂੰ ਪਿਆਓ। ਹਾਂ, ਇਹਨਾਂ ਨੂੰ ਤਾਂ ਮੈਂ ਇਹੀ ਗੱਲ ਇਹੀ ਜੋੜਦਾ ਨਾ ਨੌਜਵਾਨਾਂ ਨੂੰ ਵੀ ਗਊਸ਼ਾਲਾ ਦੇ ਨਾਲ ਗੁਰਦੁਆਰੇ ਨਾਲ ਸੇਵਾ 'ਚ ਜੋੜਨਾ, ਠੀਕ ਹੈ ਨਾ। ਉਹਦੇ ਸੇਵਾ ਦੇ ਵਿੱਚ ਆਏਗਾ ਵੱਧ ਤੋਂ ਵੱਧ ਹਿੱਸਾ ਲੈਣ, ਵੀ ਨਸ਼ੇ ਪੱਤੇ ਤੋਂ ਬਚ ਕੇ ਰਹਿਣ। ਇਹੀ ਤਾਂ ਵੱਧ ਤੋਂ ਵੱਧ ਇਹੀ ਨੌਜਵਾਨਾਂ ਨੂੰ, ਪੀੜ੍ਹੀ ਨੂੰ ਸਵਾਲ ਕਰਦੇ।
ਇਹ ਸੀਗੇ ਸਾਡੇ ਨਾਲ ਪਿੰਡ ਦੇ ਸਾਡੇ ਜਿਹੜੇ ਇਸ ਸ਼ੁਰੂਆਤ ਕੀਤੀ ਸੀ ਜਿਨ੍ਹਾਂ ਨੇ। ਅੱਜ ਤੁਸੀਂ ਦੇਖਿਓ ਕਿ ਮਤਲਬ ਅੱਜ ਇਹਨਾਂ ਨਾਲ ਬਹੁਤ ਲੋਕ ਜੁੜੇ ਨੇਗੇ।
ਤੇ ਲੇਟ ਆ ਕੇ ਮੁੜ
ਹਾਂਜੀ,
ਠੰਡੇ ਠੰਡੇ ਵਿੱਚ ਹਾਂ ਆ ਲੈ, ਉਹ ਗਾਂ ਨਹੀਂ ਜਾਵੜਾ ਪਰੇ।
ਤੇਰਾ ਦੋ ਬੋਤਲਾਂ ਮਗਰ ਲੈ ਉੱਤੇ
ਆ ਵੀ ਵੀਰ ਨੇ ਜਿਹੜੀ ਠੰਡਿਆਂ ਦੀ ਸੇਵਾ ਕੀਤੀ, ਉਹਦਾ ਧੰਨਵਾਦ ਕਰਨਾ ਚਾਹੁੰਦਾ।
ਚੱਲ ਖੜ ਖੜ।
ਪਿਆਰੇ ਗੁਰੂ ਖਾਲਸਾ ਜੀਓ, ਵਾਹਿਗੁਰੂ ਜੀ ਕਾ ਖਾਲਸਾ।